ਬੀਤੇ ਦਿਨੀ Ludhiana ਤਾਜਪੁਰ ਰੋਡ ਨਿਵਾਸੀ ਡੀਕੂ ਗੁਪਤਾ ਹੈ, ਉਸ ਦੀ ਗਣਪਤੀ ਵਿਸਰਜਨ ਦੌਰਾਨ ਮੌਤ ਹੋ ਗਈ ਸੀ ਅਤੇ ਪਰਿਵਾਰ ਨੂੰ ਉਚਿਤ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦੇ ਲਈ ਆਉਣ ਵਾਲੀ ਸਤਾਰਾਂ ਸਤੰਬਰ ਤੱਕ ਸ਼੍ਰੀ ਗਣਪਤੀ ਵਿਸਰਜਨ ਦੇ ਚਲਦੇ ਸਤਲੁਜ ਦਰਿਆ ਤੇ ਪੁਖਤਾ ਪ੍ਰਸ਼ਾਸਨਿਕ ਪ੍ਰਬੰਧ ਕਰਨ ਦੀ ਗੱਲ ਹੈ ਜਿਹੜੀ ਆਖੀ ਗਈ ਹੈ। ਦੱਸ ਦਈਏ ਕਿ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਹੈ ਜਿਹੜਾ ਇਹ ਕਦਮ ਚੱਕਿਆ ਗਿਆ ਹੈ। ਉਹਨਾਂ ਵੱਲੋਂ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਸਨਾਤਨ ਧਰਮ ਪ੍ਰੇਮੀਆਂ ਦੀ ਆਸਥਾ ਦੇ ਕੇਂਦਰ ਸ਼੍ਰੀ ਗਣਪਤੀ ਮਹੋਤਸਵ ਨੂੰ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ। ਇਸ ਲੜੀ ਤਹਿਤ ਅਣਗਿਣਤ ਸਨਾਤਨ ਧਰਮ ਪ੍ਰੇਮੀਆਂ ਵੱਲੋਂ ਸ਼੍ਰੀ ਗਣਪਤੀ ਮਹੋਤਸਵ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਤੇ ਸਤਲੁਜ ਦਰਿਆ ਤੇ ਤਾਜਪੁਰ ਰੋਡ ਤੋਂ ਸ਼੍ਰੀ ਗਣਪਤੀ ਮਹੋਤਸਵ ਮਨਾ ਕੇ ਸ਼੍ਰੀ ਗਣਪਤੀ ਵਿਸਰਜਨ ਦੌਰਾਨ ਛੇਵੀਂ ਜਮਾਤ ਦੇ ਵਿਦਿਆਰਥੀ ਦੀ ਹੈ ਜਿਹੜੀ ਪੈਰ ਫਿਸਲਣ ਦੇ ਨਾਲ ਮੌਤ ਹੋ ਗਈ ਹੈ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਪਰਿਵਾਰ ਨੂੰ ਜਿਹੜੀ ਉਚਿਤ ਮਦਦ ਕੀਤੀ ਜਾਵੇ, ਪੱਚੀ ਲੱਖ ਦੇ ਮੁਆਵਜ਼ੇ ਦੀ ਮੰਗ ਅਤੇ ਸਰਕਾਰੀ ਨੌਕਰੀ ਪ੍ਰਦਾਨ ਕਰਨ ਦੀ ਵੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਨੇ ਮੰਗ ਪੱਤਰ ਜ਼ਰੀਏ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ ਉੱਥੇ ਪੁਖਤਾ ਪ੍ਰਸ਼ਾਸਨਿਕ ਪ੍ਰਬੰਧ ਵੀ ਕਰਵਾਏ ਜਾਣ।
ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਵਫਦ ਵੱਲੋਂ ਅੱਜ ਲੁਧਿਆਣੇ ਦੇ ਮਾਨਯੋਗ ਏਡੀਸੀ ਸਾਹਿਬ ਨੂੰ, ਮੇਜਰ ਅਮਿਤ ਸਿੰਘ ਜੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਹੜਾ ਕਿ ਅੱਜ ਤੋਂ ਦੋ ਦਿਨ ਪਹਿਲਾਂ ਦਸ ਤਰੀਕ ਨੂੰ ਤਾਜਪੁਰ ਰੋਡ ਤੋਂ ਸ਼੍ਰੀ ਗਣਪਤੀ ਮਹੋਤਸਵ ਤੋਂ ਬਾਅਦ ਸ਼੍ਰੀ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਪਹੁੰਚੇ ਜਦੋਂ ਨੌਜਵਾਨ ਸਤਲੁਜ ਦਰਿਆ ਤੇ ਇੱਕ ਛੇਵੀਂ ਵਿੱਚ ਪੜਨ ਵਾਲਾ ਪੰਦਰਾਂ ਸਾਲ ਦਾ ਸਾਡਾ ਛੋਟਾ ਜਿਹਾ ਵੀਰ ਡੀਕੂ ਗੁਪਤਾ, ਉੱਥੇ ਪੈਰ ਫਿਸਲਣ ਨਾਲ ਉਹਦੀ ਮ੍ਰਿਤੂ ਹੋ ਗਈ, ਜਿੱਥੇ ਪਰਿਵਾਰ ਨੂੰ ਮੈਂ ਸਮਝਦਾ ਕਿ ਬਹੁਤ ਇਹ ਵੱਡਾ ਨੁਕਸਾਨ ਹੋਇਆ, ਉੱਥੇ ਹੀ ਪਰਿਵਾਰ ਦੀ ਵਿੱਤੀ ਮਦਦ ਨੂੰ ਲੈ ਕੇ ਕਿ ਪਰਿਵਾਰ ਦੇ ਮੈਂਬਰਾਂ ਨੂੰ ਉਚਿਤ ਮੁਆਵਜ਼ਾ, ਕਿਉਂਕਿ ਸਰਕਾਰ ਦੀ, ਪ੍ਰਸ਼ਾਸਨ ਦੀ ਇਹ ਬੜੀ ਵੱਡੀ ਅਣਗਹਿਲੀ ਹੈ। ਲਗਾਤਾਰ ਹਰ ਸਾਲ ਸਾਨੂੰ ਦੇਖਣ ਨੂੰ ਇਹੋ ਜਿਹੇ ਹਾਦਸੇ ਮਿਲਦੇ ਆ, ਕਿਉਂਕਿ ਪੂਰੇ ਵਿਸ਼ਵ ਦੇ ਅੰਦਰ ਭਗਵਾਨ ਗਣਪਤੀ ਮਹਾਰਾਜ ਦਾ ਜਿਹੜਾ ਮਹੋਤਸਵ ਹੈ, ਬੜੇ ਹੀ ਹਰਸ਼ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਲੁਧਿਆਣੇ ਵੀ ਕੋਨੇ-ਕੋਨੇ 'ਚ ਸ਼੍ਰੀ ਗਣਪਤੀ ਵਿਸਰਜਨ ਜਿਹੜੇ ਆ, ਗਣਪਤੀ ਮਹੋਤਸਵ, ਉਹ ਪੰਡਾਲ ਸਜੇ ਹੋਏ ਆ, ਜਿੱਥੇ ਅੱਜ ਪਰਿਵਾਰ ਦੀ ਮਦਦ ਨੂੰ ਲੈ ਕੇ ਵੀ ਪੱਚੀ ਲੱਖ ਦਾ ਮੁਆਵਜ਼ਾ, ਸਰਕਾਰੀ ਨੌਕਰੀ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਵੇ। ਉੱਥੇ ਹੀ ਇੱਕ ਹੋਰ ਜਿਹੜੀ ਅਹਿਮ ਮੰਗ ਕੀਤੀ ਹੈ ਵੀ ਸਤਾਰਾਂ ਸਤੰਬਰ ਤੱਕ ਸ਼੍ਰੀ ਗਣਪਤੀ ਮਹਾਰਾਜ ਦੇ ਜਿਹੜੇ ਮਹੋਤਸਵ ਚੱਲ ਰਹੇ, ਉਹਨਾਂ ਦੇ ਵਿਸਰਜਨ ਜਿਹੜੇ ਆ, ਉਹ ਖਾਸ ਕਰਕੇ ਸਤਲੁਜ ਦਰਿਆ ਜਾਂ ਹੋਰ ਜਿਹੜੇ ਨਹਿਰਾਂ ਨੇ, ਉੱਥੇ ਵਿਸਰਜਨ ਹੁੰਦੇ ਆ, ਤਾਂ ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਸੁਰੱਖਿਆ ਪ੍ਰਬੰਧ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਲੈ ਕੇ, ਤਾਂ ਕਿ ਇਹੋ ਜਿਹੀ ਕੋਈ ਹੋਰ ਅਣਹੋਣੀ ਨਾ ਹੋਵੇ, ਕਿਉਂਕਿ ਦੋ ਹਜ਼ਾਰ ਸੋਲਾਂ ਵਿੱਚ ਵੀ ਚਾਰ ਬੱਚੇ ਇੱਦਾਂ ਹੀ ਡੁੱਬ ਗਏ ਸੀ। ਉਦੋਂ ਵੀ ਅਸੀਂ ਬੜਾ ਵੱਡਾ ਇੱਕ ਸੰਘਰਸ਼ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ, ਸਰਕਾਰ ਤੋਂ ਬੇਸ਼ੱਕ ਉਹ ਜਾਨਾਂ ਚਲੀ ਗਈਆਂ, ਲੇਕਿਨ ਸਰਕਾਰ ਤੋਂ ਉਚਿਤ ਮੁਆਵਜ਼ਾ ਦਵਾਇਆ। ਸੋ ਇਸ ਤਰੀਕੇ ਨਾਲ ਅੱਗੇ ਨਾ ਕੋਈ ਇੰਸੀਡੈਂਸ ਹੋਵੇ ਤੇ ਬੜਾ ਸਾਨੂੰ ਆਸ਼ਵਾਸਨ ਮਿਲਿਆ। ਮਾਨਯੋਗ ਏਡੀਸੀ ਸਾਹਿਬ ਨੇ ਮੌਕੇ ਤੇ ਹੀ ਪੁਲਿਸ ਅਫਸਰ ਸਾਹਿਬ ਹੋਣਾਂ ਨੂੰ ਤੇ ਸੰਬੰਧਿਤ ਮਹਿਕਮੇ ਦੇ ਲੋਕਾਂ ਨੂੰ ਉੱਥੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਔਰ ਪਾਰਟਿਕੂਲਰ ਇੱਕ ਜਗ੍ਹਾ ਜਿਹੜੀ ਹੈ ਉਹ ਨਿਸ਼ਚਿਤ ਕਰਨ ਨੂੰ ਲੈ ਕੇ ਆਦੇਸ਼ ਜਾਰੀ ਕਰਤੇ ਹੈ। ਮੀਨ ਟਾਈਮ ਦੇ ਵਿੱਚ ਹੀ ਅੱਜ ਸਾਨੂੰ ਉਹਨਾਂ ਨੇ ਦੱਸਿਆ ਵੀ ਅੱਜ ਦੀ ਅੱਜ ਹੀ ਸਾਰੀ ਕਾਰਵਾਈ ਜਿਹੜੀ ਅਮਲ ਚ ਲਿਆ ਦਿੱਤੀ ਜਾਏਗੀ ਔਰ ਮੌਕੇ ਦੇ ਸਾਰੇ ਬੰਦੋਬਸਤ ਸਤਾਰਾਂ ਸਤੰਬਰ ਤੋਂ ਪਹਿਲਾਂ ਪਹਿਲਾਂ ਇਹ ਕਰ ਲਿੱਤੇ ਜਾਣਗੇ, ਤਾਂ ਕਿ ਕੋਈ ਜਿਹੜੀ ਕੀਮਤੀ ਜਾਨ ਹੈ ਉਹ ਸਰਕਾਰ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਨਾ ਜਾਵੇ।
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਪਾਰਟੀ ਦੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਕ ਏਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ, ਜੋ ਕਿ ਪਿਛਲੇ ਦਿਨੀ ਇੱਕ ਤਾਜਪੁਰ ਤੇ ਦਾ ਬੱਚਾ ਜੋ ਗਣਪਤੀ ਵਿਸਰਜਨ ਕਰਨ ਗਿਆ ਸੀ ਸਤਲੁਜ ਦਰਿਆ ਤੇ, ਉੱਥੇ ਉਹਦੀ ਡੈਥ ਹੋ ਗਈ ਹੈ ਤੇ ਉਸ ਕਰਕੇ ਉਸਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਵੀ ਉਹਦੀ ਉਹਨਾਂ ਨੂੰ ਮੈਮੋਰੰਡਮ ਦਿੱਤਾ। ਤੇ ਆਉਣ ਵਾਲੇ ਸਮੇਂ ਜੋ ਸਤਾਰਾਂ ਤਰੀਕ ਨੂੰ ਬਹੁਤ ਹੀ ਵੱਡੇ ਪੱਧਰ ਤੇ ਜੋ ਪੂਰੇ ਲੁਧਿਆਣੇ ਤੋਂ ਸਤਲੁਜ ਦਰਿਆ ਤੇ ਵਿਸਰਜਨ ਹੁੰਦੇ ਆ, ਉਹਨੂੰ ਲੈ ਕੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣ ਤੇ ਇੱਕ ਇਹੋ ਜਿਹੇ ਉੱਥੇ ਕੋਈ ਅਹ, ਮਤਲਬ ਕਿ ਪ੍ਰਬੰਧ ਕੀਤਾ ਜਾਵੇ ਕਿ ਹਾਂ ਵੀ ਜਿਤਨਾ ਅੱਗੇ ਤੋਂ ਕਿਸੇ ਹੋਰ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਤਾਂ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਸਾਡੇ ਸ਼੍ਰੀ ਗਣਪਤੀ ਉਤਸਵ ਦੇ ਜਿਹੜੇ ਵੀ ਪ੍ਰੋਗਰਾਮ ਗਣਪਤੀ ਵਿਸਰਜਨ ਕਰਦੇ ਨੇ, ਉਹਨਾਂ ਦਾ ਕਿਤੇ ਵੀ ਕਿਸੇ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਉਹਦੇ ਲਈ ਅਸੀਂ ਡੀਸੀ ਸਾਹਿਬ ਨੂੰ ਅੱਜ ਲੈਟਰ ਦਿੱਤੀ ਹੈ, ਜਿਹਦੇ ਨਾਲ ਉਹਦੇ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਆਉਣ ਵਾਲੇ ਟਾਈਮ ਦੇ ਵਿੱਚ ਡੀਸੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਇਹਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਊਗੀ।
हाँ जी, शिवसेना यूनियन ने मेरे को जो है रिप्रेजेंटेशन दिया है, शिवसेना उद्धव बाल ठाकरे साहब, ठीक है, और इनका कंसर्न है कि गणपति विसर्जन पे एक डेथ जो है, अभी बच्चे की डेथ हुई है और गणपति विसर्जन आगे सोलह सतारह को भी करना है, तो उसके लिए सुरक्षा के जो इंतज़ाम वो हो जाएं। सतलुज दरिया में माइनिंग के चलते काफ़ी गड्ढे वगैरह हो गए, जिससे पैर फिसलने से एक बच्चे की डेथ हो गई है, उसके लिए मुआवजा दिया जाए। So we'll take up the case and I initiate the inquiry on this और पूरे अरेंजमेंट सिक्योरिटी केस पे हम कर देंगे सोलह सत्रह के लिए। Thank you.
Ludhiana live ਲਈ ਸੰਜੇ ਸੇਤੀਆ ਦੀ ਰਿਪੋਰਟ।